ਕਿਵੇਂ ਸਟਾਰਟ ਨਹੀਂ ਹੁੰਦਾ?
ਹਾਂ ਬਾਈ, ਸਟਾਰਟ ਨਹੀਂ ਹੁੰਦਾ ਯਾਰ।
ਕਰੀਂ ਸਟਾਰਟ।
ਲੈ ਬਾਈ।
ਹੁੰਦਾ ਨਹੀਂ ਹਨਾ?
ਹਾਂ।
ਆਹ ਬਾਈ ਕੀ ਜੰਤਰ ਜਿਹਾ ਚੱਕੀ ਆਉਂਦਾ?
ਇਹ ਬਾਈ ਮੈਂ ਕਰਕੇ ਵਿਖਾਉਣਾ ਸਟਾਰਟ ਤੁਹਾਨੂੰ।
ਹੋ ਜੂ?
ਲੈ, ਮੈਂ ਕਿਹਾ ਬੇਫਿਕਰ ਹੋ ਜਾਓ।
ਗਾਰੰਟੀ ਆ? ਆ ਬਾਈ ਕੀ ਸਿਸਟਮ ਜਿਹਾ ਚੱਕੀ ਫਿਰਦਾ ਬੈਗ? ਇਹ ਪਾਵਰ ਬੈਂਕ ਆ ਮੋਬਾਈਲ ਚਾਰਜ ਕਰਨ ਵਾਲੀ?
ਇਹ ਫਿਰ ਨਹੀਂ ਬਾਈ ਨਹੀਂ, ਇਹ ਬਹੁਤ ਤਕੜੀ ਚੀਜ਼ ਆ।
ਅੱਛਾ
ਇਹ ਪਾਵਰ ਬੈਂਕ ਨਹੀਂ ਗੀ। ਇਹ ਜਿਵੇਂ ਆਹ tractor ਹੁਣ ਤੁਸੀਂ ਵੇਖ ਲਿਆ ਨਾ ਵੀ ਸੈਲਫ ਨਹੀਂ ਚੱਕਦਾ।
ਅੱਛਾ, ਕਰੀ ਸਟਾਰਟ ਇੱਕ ਵਾਰੀ ਫੇਰ। ਹੁੰਦਾ ਨਹੀਂ ਯਾਰ ਹਨਾ?
ਨਹੀਂ ਹੁੰਦਾ, ਨਹੀਂ ਬਾਈ।
ਆਹ ਦੇਖੀਏ ਜਨਾਬ, ਆਹ ਦੇਖਿਓ, ਆਪਾਂ ਇਹ ਲਾਤੀ ਨਾ ਤਾਰ।
ਲੈ ਚੱਕਦਾ ਨਹੀਂ ਸੈਲਫ। ਅੱਛਾ, ਕਰ ਦਿਓਗੇ?
ਕਿਰਪਾ ਮਹਾਰਾਜ ਨੇ ਕਰਨੀ ਆ ਵੀ ਆਪਾਂ ਤਾਂ ਸਟਾਰਟ ਤਾਂ ਇਹ
ਹੋਊਗਾ ਭੱਜ ਕੇ।
ਆਹ ਦੇਖਿਓ,
ਕਰਾਂ ਬਾਈ?
ਕਰ ਬਾਈ।
ਕਰ ਬਾਈ ਸਟਾਰਟ।
ਉਹ ਲੈ ਬਾਈ ਨੇ ਤਾਂ ਸਟਾਰਟ ਕਰਤਾ ਯਾਰ।
ਇਹ ਬਾਈ ਬਹੁਤ
ਇਹ ਬਾਈ ਕੀ ਚੀਜ਼ ਆ? ਇਹ ਜੰਤਰ ਕੀ ਆ?
ਇਹ ਜੰਤਰ ਬਾਈ ਇਹ ਆਏ ਆ ਵੀ ਇਹ ਨਾ ਮੇਰਾ ਦੋਸਤ ਆ ਬਾਹਰ ਫਿਨਲੈਂਡ ਦੇ ਵਿੱਚ, ਤੇ ਬੰਦ ਕਰ ਦੇ।
ਹਾਂ ਬਾਈ, ਠੀਕ ਆ, ਠੀਕ ਆ ਬਾਈ, ਬੰਦ ਕਰ ਦੇ ਬਾਈ।
ਇਹ ਦੋਸਤ ਆ ਮੇਰਾ ਫਿਨਲੈਂਡ ਦੇ ਵਿੱਚ, ਤੇ ਬਹੁਤ ਜਾਣੀ ਕਿ ਉਹ ਮੈਨੂੰ ਨਾ ਸਮੇਂ ਸਮੇਂ ਤੇ ਜਿਵੇਂ ਜੇ ਮੰਨ ਲਓ ਵੀ ਮੈਂ ਇਹ ਕੰਮ ਕਰਦਾ ਵਪਾਰ ਲੈਣ ਦਾ, ਉਹ ਮੈਨੂੰ ਜਿਹੜੀਆਂ ਚੀਜ਼ਾਂ ਲੋੜੀਦੀਆਂ ਉਹ ਘੱਲਦੇ ਰਹਿੰਦੇ ਆ ਉਹ।
ਠੀਕ ਆ, ਠੀਕ ਆ, ਹਾਂ ਠੀਕ ਆ, ਉਹ ਘੱਲਦਾ ਰਹਿੰਦਾ। ਇਹ ਹੈ ਵੈਸੇ ਉਹ ਹੈ ਯਾਰ ਮੋਬਾਈਲ ਕਿ ਜਿਹੜੀ ਉਹ ਮੋਬਾਈਲ ਚਾਰਜ ਕਰਦੀ ਆ।
ਇਹ ਬਾਈ ਇਹ 'ਚ ਫੰਕਸ਼ਨ ਹੋਰ ਵੀ ਆ, ਤੁਹਾਨੂੰ ਉਹ ਵੀ ਦਿਖਾਉਣਾ ਹਜੇ ਤਾਂ।
ਅੱਛਾ ਬਾਈ,
ਇਹ ਬਾਈ ਜੇ ਮੰਨ ਲਓ ਗੱਡੀ ਦੇ ਟਾਇਰ 'ਚ ਹਵਾ ਭਰਨੀ ਪੈ ਜੇ ਜਾਂ tractor ਦੇ ਟਾਇਰ 'ਚ ਹਵਾ ਭਰਨੀ ਪੈ ਜੇ, ਇਹ ਪੈਪ ਲੱਗ ਗਈ ਨਾ, ਤੇ ਇਹ ਦੇਖਿਓ, ਇਹ ਆਹ ਲਾ ਤੀ ਆਪਾਂ ਟਾਇਰ ਨੂੰ।
ਅੱਛਾ ਅੱਛਾ, ਪੈਪ ਲੱਗ ਜਾਂਦੀ ਮੂਹਰੇ ਦੇ। ਹਾਂ ਠੀਕ ਹੈ, ਇਹ ਨਾਲ ਕਰੰਟ ਵੀ ਦਿੰਦਾ ਬੈਟਰੀ ਨੂੰ ਤੇ ਨਾਲ ਇਹ ਹਵਾ ਵੀ ਭਰਦਾ ਹੈ।
ਇਹ ਬਾਈ ਹਵਾ ਵੀ ਭਰਦਾ ਇਹਦੇ 'ਚ। ਇਹ ਆਹ ਦੇਖ,
ਯਾਰ ਇਹ ਹੈ ਤਾਂ ਨਿੱਕੀ ਜਿਹੀ ਚੀਜ਼ ਪਰ ਇਹ ਕੰਮ ਦੀ ਬਹੁਤ ਆ ਬਾਈ ਹਨਾ।
ਆਹ ਹੁਣ tractor ਦੇ ਟਾਇਰ 'ਚ ਫੁੱਲ ਆ ਨਾ ਹਵਾ, ਹੁਣ ਇਹਨੇ ਭਰਨੀ ਨੀ ਗੀ, ਫੁੱਲ ਆ।
ਹਾਂ ਵੀ ਫੁੱਲ ਆ ਹਨਾ,
ਆਹ ਦੇਖਿਓ, ਇਹ ਚਲਾ ਕੇ ਦਿਖਾਉਂਦੇ ਆਪਾਂ,
ਉਹ ਚੱਲੀ ਜਾਂਦੀ, ਹਵਾ ਆਈ ਜਾਂਦੀ ਆ।
ਉਹ ਚੱਲੀ ਜਾਂਦੀ ਆ।
ਠੀਕ ਆ,
ਜਦੋਂ ਜਾਣੀ ਕਿ ਜਿੰਨੀ ਹਵਾ ਫੁੱਲ ਹੋ ਗਈ ਟਾਇਰ 'ਚ, ਵੀ ਐਂ ਨੀ ਗਾ ਵੀ ਉਹ ਕੋਈ ਜਾਂ ਪੰਪ ਆ।
ਠੀਕ ਆ ਬਾਈ, ਵੀ ਟਾਇਰ ਪਾੜ ਜੂਗਾ ਜਾਂ ਕੋਈ ਹੋਰ ਪ੍ਰੋਬਲਮ ਆ ਜੂਗੀ।
ਹਾਂ, ਆਹ ਵੇਖ ਲਓ ਵੀ ਹੁਣ ਆਹ ਦੇਖੋ, ਇਹਦੇ ਟਾਇਰ 'ਚ ਹਵਾ ਫੁੱਲ ਆ, ਫੁੱਲ ਆ ਨਾ।
ਹਾਂ
ਆਹ ਦੇਖੋ ਹੁਣ ਘਟ ਗਈ ਤੇ ਇਹਨੇ ਭਰ ਲੈਣੀ ਆ।
ਠੀਕ ਆ ਬਈ, ਆਟੋਮੈਟਿਕ ਕੱਟ ਕਰ ਜਾਂਦਾ ਵੀ ਜਦੋਂ ਟਾਇਰ 'ਚ ਹਵਾ ਪੂਰੀ ਹੋ ਗਈ।
ਆਹ ਫੁੱਲ ਹੋ ਗਈ, ਇਹਨੇ ਕੱਟ ਕਰ ਜਾਣਾ ਬਾਈ।
ਠੀਕ ਆ,
ਤੇ ਆਹ tractor ਆਪਾਂ ਤੁਹਾਨੂੰ ਇੱਕ ਵਾਰੀ ਫੇਰ ਸਟਾਰਟ ਕਰਕੇ ਵਿਖਾ।
ਨਾਲ ਇਹਦੇ ਟਾਰਚ ਆ ਨਾ, ਟਾਰਚ ਵੀ ਇਹਦੇ 'ਚ।
ਆਹ ਦੇਖੋ ਬਾਈ, ਟਾਇਰ 'ਚ ਵੀ ਆ। ਆਹ ਦੇਖੋ, ਹੁਣ ਤਾਂ ਜਾਣੀ ਦੇਣਾ ਤੇ ਰਾਤ ਨੂੰ ਤਾਂ ਇਹਦਾ ਚਾਨਣ ਬਹੁਤ ਆ।
ਹਾਂ ਬਾਈ ਠੀਕ ਆ। ਇਹ ਯਾਰ ਚੀਜ਼ ਬਹੁਤ ਕਾਇਮ ਆ ਯਾਰ ਹਨਾ ਬਾਈ।
ਚੀਜ਼ ਇਹ ਬਾਈ ਵੀ
ਇਹ ਹੈ ਛੋਟੀ ਜਿਹੀ ਚੀਜ਼, ਕੰਮ ਇਹ ਬਹੁਤ ਕਰਦੀ ਆ।
ਬਾਈ ਸਾਨੂੰ ਤਾਂ ਇਹ ਬਹੁਤ ਜ਼ਿਆਦਾ ਕੰਮ ਦਿੰਦੀ ਆ।
ਹਾਂ ਪਹਿਲਾਂ ਕਰੀ ਸਟਾਰਟ, ਹੁੰਦਾ ਨਹੀਂ।
ਜਿਵੇਂ ਮੰਨ ਲਓ tractor ਮਾਰ ਸੈਲਫ
ਨਹੀਂ ਹੁੰਦਾ,
ਨਹੀਂ ਹੁੰਦਾ।
ਤੇ ਮਾਰ ਸੈਲਫ ਨਹੀਂ ਹੁੰਦਾ ਨਾ।
ਕਰੀ ਨਹੀਂ ਹੁੰਦਾ। ਹੁਣ ਲਾ ਬਾਈ।
ਇਹ ਆ ਦੇਖੋ, ਚੱਲ ਬਈ,
ਹੋ ਗਿਆ ਬਾਈ, ਹੋ ਗਿਆ।
ਲੈ, ਉਹ ਹੁਣ ਬੰਦ ਕਰ ਦੇ। ਉਹ ਮਹਿੰਦਰਾ ਵੀ ਤੁਹਾਨੂੰ ਕਰਕੇ ਵਿਖਾਉਂਦੇ ਉਹਦੀ ਵਧੀਆ ਫਿਲਮ ਆ।
ਬਹੁਤ ਹੀ। ਹਾਂ ਵੀ ਕੱਲ ਨੂੰ ਕਮੈਂਟ ਨਾ ਕੋਈ ਆਵੇ ਵੀ ਫੇਕ।
ਵੀ ਕੋਈ ਕੋਈ ਕਹਿ ਦੇਵੇ ਯਾਰ ਇਹ ਤਾਂ ਉਹੀ ਆ।
ਹਾਂ
ਲੈ ਆਪਾਂ ਹੋ ਸਕਿਆ ਨਾ ਤੇ ਆਪਾਂ ਬੈਟਰੀ ਦੀ ਵਾਇਰ ਹੀ ਲਾ ਦਿੰਦੇ ਆ।
ਬਾ ਠੀਕ ਆ। ਆ ਤੁਹਾਡੇ ਸਾਹਮਣੇ ਆ ਬਾਈ, ਵਾਇਰ ਲਾਤੀ ਆਪਾਂ।
ਪੇਸ਼ਕਸ਼ ਲਿਆ, ਪੇਸ਼ਕਸ਼
ਨਹੀਂ, ਆਈ ਮਾਰ ਕੇ ਦਿਖਾ ਦਿੰਦੇ ਆ।
ਆਈਂ ਲਾ ਦਿਓ, ਕੋਈ ਨਹੀਂ। ਚੱਲ ਮਾਰੀ ਸੈਲਫ ਮਾਰੀ
ਆਈ ਲਾ ਕੇ ਮਾਰ ਫਿਰ ਜਮਾ ਡੈਡ ਆ ਵੀ ਬੈਟਰੀ
ਬੈਟਰੀ ਉਹ ਗੇਅਰ ਨਿਊਟਰਲ।
ਡੈਡੀ, ਗੇਅਰ ਚ ਆ।
ਕੱਢ ਦੇ।
ਮੜਿਆ ਵੇਖ।
ਚਲੋ ਆ ਵੇਖੋ।
ਅੱਛਾ ਆ ਦੇਖ,
ਹਾਂ ਨਹੀਂ ਹੁੰਦਾ।
ਨਹੀਂ ਹੁੰਦਾ ਜੀ।
ਚੱਲ ਬਈ ਖੜ ਜਾ ਯਾਰ, ਤੋ ਖਿੱਚੀ ਵੀ ਖੜ ਜਾ।
ਉਹ ਵੇਖ ਲੈ, ਬੈਟਰੀ ਜਮਾ ਡੈਡ ਸੀ, ਕੇਰਾਂ ਠਾਤੀ ਹੈ ਨਾ।
ਖੜ ਜਾ, ਖੜ ਜਾ ਇੱਕ ਮਿੰਟ। ਆਹ ਢਿੱਲਾ ਬਾਈ ਆਵੇ, ਆਹ ਤਾਰ ਢਿੱਲੀ ਆਵੇ।
ਤਾਰ ਤਾਰ
ਹਾਂ, ਟਰਮੀਨਲ ਢਿੱਲਾ ਉਧਰ ਲਾਣੇ ਆਪਾਂ ਫਿਰ ਫਲ ਵਧੀਆ ਹੋ ਗਿਆ, ਟਰਮੀਨਲ ਲੈ ਹੀ ਗਿਆ।
ਟਰਮੀਨਲ ਢਿੱਲਾ।
ਆ ਟਰਮੀਨਲ ਲਾ ਦਾ ਇਧਰੋਂ।
ਹਾਂ ਤਾਂ ਹੀ ਹੋਇਆ ਨਹੀਂ।
ਖੜ ਜਾ ਲੈ, ਇਧਰ ਵੇਖ, ਆਹ ਵਿਖਾ ਦੇ ਇਧਰ, ਆਹ ਲਾਤੀ ਏ ਤਾਰ।
ਆ ਟਰਮੀਨਲ ਲਾਤਾ ਹੁਣ।
ਹਾਂ,
ਲਿਆ ਗਿਆ ਬਾਈ, ਟਰਮੀਨਲ ਲੈ ਗਿਆ।
ਲੈ ਗਿਆ।
ਹਾਂ ਹਾਂ
ਉਧਰ ਹੀ ਲਾ ਦੇ ਤੇ।
ਇੱਕ ਮਿੰਟ ਪਹਿਲਾਂ ਨਾ ਮਾਰ ਕੇ ਵੇਖ ਲਓ, ਮੇਰਾ ਡਾਊਨ ਨਾ ਹੋ ਗਿਆ ਹੋਵੇ। ਚੱਲ ਖਾਂ
ਹੁਣ ਹੋ ਗਈ।
ਲੈ ਵੀ
ਮੈਂ ਕਹਿਣਾ ਪਹਿਲਾਂ ਦੱਸਦਾ
ਉਹ ਟਰਮੀਨਲ ਲੈ ਗਿਆ ਸੀ ਹਨਾ।
ਟਰਮੀਨਲ ਲਾਤਾ।
ਠੀਕ ਆ। ਤੁਹਾਨੂੰ ਇਹ ਜੰਤਰ ਕਿਵੇਂ ਲੱਗਿਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸੋ ਜੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।